ਮੇਰਾ ਨਾਮ ਸਰਵਣ ਕੁਮਾਰ, ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ। ਸਾਡੇ ਪਿੰਡ ਕੁੱਤਿਆਂ ਦਾ ਬਹੁਤ ਜ਼ਿਆਦਾ ਕਹਿਰ ਹੋ ਰਿਹਾ। ਬੱਸੀਆਂ ਚਾਰ ਪੰਜ ਖਾ ਛੱਡੀਆਂ ਹਨ। ਅਵਾਰਾ ਕੁੱਤੇ ਆ ਬੜੇ। ਲੋਕਾਂ ਦਾ ਬਾਹਰ ਅੰਦਰ ਜਾਣਾ ਵੀ ਬੜਾ ਮੁਸ਼ਕਲ ਹੋ ਗਿਆ। ਕੋਈ ਸੈਰ ਸਪਾਟਾ ਕਰਨ ਵਾਲੇ ਵੀ ਸਵੇਰੇ ਨਹੀਂ ਜਾਂਦੇ ਹੁਣ। ਜਿਹੜੇ ਅਵਾਰਾ ਕੁੱਤੇ, ਇਹਨਾਂ ਨੇ ਬਹੁਤ ਅੱਤ ਚੁੱਕੀ ਹੋਈ ਹੈ। ਐਮ ਸੀ ਨੂੰ ਫੋਨ ਕੀਤਾ ਸੀ, ਉਹਦਾ ਫੋਨ ਹੀ ਬੰਦ ਆਉਂਦਾ। ਅਤੇ ਤਿੰਨ ਚਾਰ ਬੱਸੀਆਂ ਜਿਹੜੀਆਂ, ਮੇਰਾ ਸਰਵਣ ਕੁਮਾਰ ਹੈ, ਅਤੇ ਅੱਜ ਰਾਤ ਨੂੰ ਖਾ ਲਈ। ਜਦੋਂ ਅਸੀਂ ਅੱਠ ਵਜੇ ਤੋਂ ਬਾਅਦ ਘਰ ਨੂੰ ਆਏ ਹਾਂ, ਸਵੇਰੇ ਜਾ ਕੇ ਦੇਖਿਆ ਤਾਂ ਬੱਸੀ ਖਾਧੀ ਹੋਈ ਸੀ ਕਾਫੀ ਹੱਦ ਤੱਕ, ਤਾਂ ਖਤਮ ਹੋ ਗਈ ਤੀ। ਇਹ ਇੱਥੋਂ ਹੀ ਨਹਿਰ ਕੰਢੇ ਹੀ ਕਿਤੇ ਉਹ ਕੁਆੜਖਾਨੇ ਲਾਗੇ ਬੈਠੇ ਹੁੰਦੇ ਆ, ਕਦੇ ਕਿਤੇ ਹੁੰਦੇ ਆ ਬਾਹਰ।
ਤੇ ਇਸ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਕੋਈ ਗੱਲ ਲਿਆਂਦੀ ਹੈ?
ਅਸੀਂ ਐਮ ਸੀ ਨੂੰ ਆ ਕੇ ਫੋਨ ਕੀਤਾ, ਉਹਦਾ ਫੋਨ ਹੀ ਬੰਦ ਹੁੰਦਾ ਜੀ। ਇਹ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ, ਇਸ ਤਰ੍ਹਾਂ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ, ਨਹੀਂ ਤਾਂ ਕੋਈ ਵੀ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ ਜੀ। ਮੇਰਾ ਪਿੰਡ ਜਮਾਲਪੁਰ, ਵਾਰਡ ਨੰਬਰ ਬਤਾਲੀ ਦਾ ਰਹਿਣ ਵਾਲਾ ਔਰ ਇੱਥੇ ਅਸੀਂ ਖੇਤੀਬਾੜੀ ਦਾ ਕੰਮ ਕਰਨੇ ਆ। ਡੰਗਰ ਵੱਛੇ, ਗਾਈਆਂ ਰੱਖੀਆਂ ਨੇ। ਇਹ ਕੁੱਤੇ ਪੰਜ ਛੇ ਨਾ ਅਵਾਰਾ, ਜਿਹੜੇ ਕਿ ਵੱਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ, ਬੱਚੀਆਂ ਨੂੰ, ਸਾਰਿਆਂ ਨੂੰ ਖਾਈ ਜਾਂਦੇ ਨੇ। ਅੱਜ ਚਾਰ ਦਿਨ ਹੋ ਗਏ ਮੇਰੀ ਵੱਛੀ ਖਾਧੀ ਹੈ। ਅੱਜ ਚਾਰ ਦਿਨ ਬਾਅਦ ਸਰਵਣ ਕੁਮਾਰ ਦੀ ਵੱਛੀ ਖਾਧੀ ਹੈ। ਮੇਰੇ ਤੋਂ ਪਹਿਲੇ ਲਾਲ ਚ- ਲਾਲ ਸਿੰਘ ਨੇ ਦੋ ਵੱਛੀਆਂ ਖਾਧੀਆਂ ਨੇ ਔਰ ਬੱਚੇ ਨਹਿਰ ਨੂੰ ਨਹੀਂ ਜਾਂਦੇ ਡਰਦੇ। ਇਸ ਕਰਕੇ ਪ੍ਰਸ਼ਾਸਨ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਸਾਨੂੰ ਇਹ ਸਮਝ ਕੋਈ ਨਹੀਂ ਆ ਰਹੀ ਜੀ। ਅਸੀਂ ਡੀਸੀ ਸਾਹਿਬ ਨੂੰ ਇਹ ਗੱਲ ਕਹਿ, ਡੀਸੀ ਸਾਹਿਬ ਕੀ ਕਰਦੇ ਨੇ, ਕੀ ਨਹੀਂ ਕਰਦੇ, ਇਹਨਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਇਹਨਾਂ ਦਾ ਕੋਈ ਨਾ ਕੋਈ। ਬੱਚੇ ਬਾਹਰ ਨਹੀਂ ਜਾਂਦੇ, ਬੱਚੇ ਕਿਸੇ ਨੂੰ ਨੁਕਸਾਨ ਹੋ ਗਿਆ, ਉਹ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਅਸੀਂ ਜ਼ਿੰਮੇਵਾਰ ਨਹੀਂ ਹੋਵਾਂਗੇ। ਕੀ ਕਰੀਏ ਇੱਥੇ ਅਸੀਂ ਜੀ? ਸਾਡਾ ਤਾਂ ਰਹਿਣਾ ਮੁਸ਼ਕਲ ਹੋ ਗਿਆ ਇਸ ਪਿੰਡ 'ਚ। ਨਾ ਅਸੀਂ ਬਾਹਰ ਜਾ ਸਕਦੇ ਹਾਂ, ਨਾ ਅੰਦਰ ਆ ਸਕਦੇ ਹਾਂ ਕਿਤੇ ਬੰਨੇ ਵੀ। ਸਿਆਣਾ ਬੰਦਾ, ਜਿਹੜੇ ਸਿਆਣੇ ਬਜ਼ੁਰਗ ਬੰਦੇ ਨੂੰ, ਉਹ ਬਾਹਰ ਨਹੀਂ ਜਾ ਸਕਦੇ ਕੁੱਤਿਆਂ ਤੋਂ ਡਰਦੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਇਹਨਾਂ ਦਾ ਕੋਈ ਹੱਲ ਕੀਤਾ ਜਾਏ।